ਮਾਮਲਾ ਪਿੰਡ ਛੱਤ ਦੀ ਜਮੀਨ ਦਾ। ਸਤਾਰਾਂ ਏਕੜ ਜ਼ਮੀਨ ਉੱਪਰ ਕੱਟੀ ਜਾ ਰਹੀ ਹੈ ਨਜਾਇਜ਼ ਰੂਪ ਵਿੱਚ ਕਲੋਨੀ। ਰਜਿਸਟਰੀਆਂ ਦੇ ਨਾਮ ਉੱਪਰ ਸਿਰਫ ਹਲਫੀਆ ਬਿਆਨ ਉੱਪਰ ਹੀ ਹੋ ਰਿਹਾ ਲੱਖਾਂ ਰੁਪਏ ਦਾ ਲੈਣ ਦੇਣ। ਭੋਲੀ ਭਾਲੀ ਜਨਤਾ ਨਾਲ ਕੀਤੀ ਜਾ ਰਹੀ ਹੈ ਠੱਗੀ। ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਇਸ ਟਾਈਮ ਪਿੰਡ ਛੱਤ ਵਿਖੇ ਖੜੇ ਹਾਂ। ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇੱਕ ਹਰੀਜਨਾ ਸੁਸਾਇਟੀ ਜਿਹਦੇ ਗਿਆਰਾਂ ਮੈਂਬਰ ਸੀਗੇ, ਉਹਦੇ ਕੋਲ ਸਤਾਰਾਂ ਏਕੜ ਦੇ ਕਰੀਬ ਜਿਹੜੀ ਜ਼ਮੀਨ ਜਿਹੜੀ ਸੀ ਹਰੀਜਨਾ ਸੁਸਾਇਟੀ ਪ੍ਰਾਈਵੇਟ ਲਿਮਟਿਡ ਜਿਹੜੀ ਹੈਗੀ ਆ, ਉਹ ਛੱਤ ਪਿੰਡ ਦੇ ਨਾਮ ਤੇ, ਸੁਸਾਇਟੀ ਦੇ ਨਾਮ ਤੇ ਸੀਗੀ। ਉਸ ਨੂੰ ਜਿਹੜਾ ਅ, ਦੱਸਿਆ ਜਾ ਰਿਹਾ ਕਿ ਗੈਰ ਕਾਨੂੰਨੀ ਤੌਰ ਤੇ ਕਲੋਨੀ ਸਾਰੀ ਕੱਟ ਕੇ ਜਿਹੜਾ ਵੇਚਿਆ ਜਾ ਰਿਹਾ ਹੈਗਾ। ਜਦੋਂ ਕਿ ਅ, ਸਾਡੇ ਇੱਥੇ ਦੇ ਜਿਹੜੇ ਅ, ਮੋਹਤਬਰ ਬੰਦੇ ਹੈਗੇ, ਉਹਨਾਂ ਨਾਲ ਗੱਲਬਾਤ ਹੋਈ ਸੀ, ਉਹਨਾਂ ਦਾ ਕਹਿਣਾ ਸੀ ਕਿ ਮੈਂਬਰਾਂ ਦੇ ਨਾਮ ਤੇ ਜਿਹੜੀ ਇਹ ਜ਼ਮੀਨ ਅਲਾਟ ਹੋਈ ਸੀ, ਉਹ ਸ- ਤਕਰੀਬਨ ਸਾਰੇ ਗਿਆਰਾਂ ਦੇ ਗਿਆਰਾਂ ਮੈਂਬਰ ਜਿਹੜੇ ਇਸ ਟਾਈਮ ਜਿਉਂਦੇ ਨਹੀਂ ਹੈਗੇ ਔਰ ਉਹਨਾਂ ਦੇ ਜਿਹੜੇ ਅੱਗੇ ਜਿਹੜੀ ਗਰਦੌਰੀਆਂ ਦੇ ਉੱਪਰ ਅ, ਜ਼ਮੀਨ ਵੇਚੀ ਜਾ ਰਹੀ ਹੈ। ਔਰ ਇੱਥੇ ਵੀ ਦੱਸਣਯੋਗ ਹੈ ਕਿ ਇਹ ਸਾਰੀ ਜ਼ਮੀਨ ਜਿਹੜੀ ਹੈਗੀ ਆ ਸਿਰਫ ਫੁੱਲ ਐਂਡ ਫਾਈਨਲ the agreement ਦੱਸਿਆ ਜਾ ਰਿਹਾ, ਉਸ ਦੇ ਬਿਹਾਫ ਤੇ ਜਿਹੜੀ ਵੇਚੀ ਜਾ ਰਹੀ। ਇਸ ਦਾ ਕੋਈ ਨਕਸ਼ਾ ਪਾਸ ਨਹੀਂ ਹੈਗਾ, ਕੋਈ ਕੁਛ ਨਹੀਂ ਹੈ, ਫਿਰ ਵੀ ਇੱਥੇ ਜਿਹੜੀ ਉਹ ਸਾਰੀ ਜਿਹੜੀ ਹੈਗੀ ਵੱਡੇ ਪੱਧਰ ਤੇ ਹੋ ਰਹੀ ਹੈ। ਅ, ਸਾਰੀ ਇੱਥੇ ਕਲੋਨੀ ਵਸ ਚੁੱਕੀ ਹੈਗੀ, ਸਤਾਰਾਂ ਏਕੜ ਜ਼ਮੀਨ ਹੈਗੀ ਆ। ਇੱਥੇ ਦੱਸ ਦਈਏ ਕਿ ਜਿਹੜਾ ਇਹ ਜ਼ਮੀਨ ਨੂੰ ਜਿਹੜਾ ਦੱਸਿਆ ਜਾ ਰਿਹਾ ਕਿ ਦਸ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਗਜ ਤੱਕ ਜਿਹੜਾ ਵੇਚਿਆ ਜਾ ਰਿਹਾ ਹੈਗਾ। ਉਸ ਰਜਿਸਟਰੀ ਨਹੀਂ ਹੋ ਰਹੀ ਔਰ ਰਜਿਸਟਰੀ ਦੇ ਨਾਮ ਤੇ ਸਿਰਫ ਇੱਕ ਐਫੀਡੇਵਿਟ ਜਿਹੜਾ ਇੱਕ ਦ- ਕਿਹਾ ਜਾ ਰਿਹਾ ਕਿ ਫੁੱਲ ਐਂਡ ਫਾਈਨਲ ਐਗਰੀਮੈਂਟ ਜਿਹੜਾ ਦਿੱਤਾ ਜਾ ਰਿਹਾ ਹੈਗਾ, ਉਸ ਦੇ ਬਿਹਾਫ ਤੇ ਸਾਰੀ ਜਗ੍ਹਾ ਵੇਚ ਕੇ ਭੋਲੀ ਭਾਲੀ ਜਨਤਾ ਨੂੰ ਜਿਹੜਾ ਠੱਗਣ ਦੀ ਇੱਕ ਬੜੀ ਤਗੜਾ ਇੱਕ ਜਾਲਸਾਜੀ ਜਿਹੜੀ ਕਿਹਾ ਜਾ ਸਕਦੀ ਕੀਤੀ ਜਾ ਸਕਦੀ। ਆਪਾਂ ਦੇਖ ਸਕਦੇ ਕਿ ਨਵੀਆਂ ਉਸਾਰੀਆਂ ਇੱਥੇ ਅ, ਕਾਫੀ ਵੱਡੇ ਪੱਧਰ ਤੇ ਜਿਹੜੀਆਂ ਚੱਲ ਰਹੀਆਂ ਹੈਗੀਆਂ ਔਰ ਕਾਫੀ ਉਸਾਰੀਆਂ ਇੱਥੇ ਹੋ ਚੁੱਕੀਆਂ ਹੈਗੀਆਂ। ਇਹ ਜ਼ਮੀਨ ਦੇ ਉੱਪਰ ਜਿਹੜੀ ਹੈਗੀ ਸਾਲ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਇੱਕ ਸਟੇਅ ਵੀ ਲੱਗੀ ਹੋਈ ਹੈਗੀ ਆ, ਜੋ ਰੈਵਨਿਊ ਰਿਕਾਰਡ ਦੇ ਵਿੱਚ ਦਰਜ ਹੈ ਕਿ ਇੱਕ ਸਟੇਅ ਲੱਗੀ ਹੋਈ ਹੈਗੀ। ਉਸ ਦੇ ਅਨੁਸਾਰ ਇਹ ਜਗ੍ਹਾ ਨੂੰ ਨਾ ਐਣ ਤੇ ਦਿੱਤਾ, ਨਾ ਰਹਿਣ ਤੇ ਦਿੱਤਾ ਜਾ ਸਕਦਾ, ਨਾ ਵੇਚਿਆ ਜਾ ਸਕਦਾ, ਨਾ ਇਹਦੀ ਮਾਲਕੀ ਤੇ ਜਿਹੜੀ ਤਬਦੀਲ ਹੋ ਸਕਦੀ ਹੈਗੀ ਆ। ਪਰ ਫਿਰ ਵੀ ਇੱਕ ਬਹੁਤ ਵੱਡੇ ਪੱਧਰ ਤੇ ਇੱਕ ਸੇਲ ਪਰਚੇਜ ਦਾ ਜਿਹੜਾ ਇੱਕ ਇੱਥੇ ਗੋਰਖ ਧੰਦਾ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਲਗਾਤਾਰ ਚੱਲ ਰਿਹਾ ਹੈਗਾ। ਔਰ ਇੱਥੇ ਅ, ਭੋਲੀ ਭਾਲੀ ਜਨਤਾ ਨੂੰ ਠੱਗਣ ਵਾਸਤੇ ਦੱਸਿਆ ਜਾ ਰਿਹਾ ਕਿ ਇੱਥੇ ਵਾਟਰ ਸਪਲਾਈ ਦੀ ਲਾਈਨ ਪਾ ਦਿੱਤੀ ਗਈ ਹੈਗੀ, ਇੱਥੇ ਨੰਬਰ ਲਗਾ ਦਿੱਤੇ ਗਏ ਔਰ ਜਲਦੀ ਇੱਥੇ ਸੀਵਰੇਜ ਪਾ ਦਿੱਤੀ ਜਾਵੇਗੀ। ਔਰ ਇਹ ਜਗ੍ਹਾ ਜਿਹੜੀ ਇਹ ਕਲੋਨੀ ਜਿਹੜੀ ਅਪਰੂਵਡ ਹੋ ਜਾਵੇਗੀ। ਪਰ ਇੱਥੇ ਇੱਕ ਗੱਲ ਹੋਰ ਦੱਸਣਯੋਗ ਹੈਗੀ ਕਿ ਇੱਥੋਂ ਕੁਛ ਹੀ ਗਜ ਦੀ ਦੂਰੀ ਦੇ ਉੱਤੇ ਇਸ ਨਾਰਥ ਇੰਡੀਆ ਦਾ ਜਿਹੜਾ ਸਭ ਤੋਂ ਮਸ਼ਹੂਰ ਜਿਹੜਾ ਚਿੜੀਆ ਘਰ ਇੱਥੇ ਹੈਗਾ, ਔਰ ਚਿੜੀਆ ਘਰ ਦੇ ਇੱਕਦਮ ਨਾਲ ਜਿਹੜੀ ਹੈਗੀ ਨੋ ਕੰਸਟਰਕਸ਼ਨ ਜ਼ੋਨ ਜਿਹੜੀ ਹੈਗੀ ਆ, ਉਹ ਜਿਹੜੀ ਅ, ਘੋਸ਼ਿਤ ਕੀਤੀ ਗਈ, ਇੱਥੇ ਜਿਹੜੀ ਕੰਸਟਰਕਸ਼ਨ ਨਹੀਂ ਹੋ ਸਕਦੀ। ਇਸ ਸੰਬੰਧੀ ਸਾਡੇ ਫੋਰੈਸਟ ਦੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਸੀ, ਚਿੜੀਆ ਘਰ ਦੇ ਅਧਿਕਾਰੀਆਂ ਨਾਲ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਸੀਗਾ ਕਿ ਇਸ ਏਰੀਆ ਦੇ ਵਿੱਚ ਕੰਸਟਰਕਸ਼ਨ ਨਹੀਂ ਹੋ ਰਹੀ, ਪਰ ਇੱਥੇ ਗੈਰ ਕਾਨੂੰਨੀ ਤੌਰ ਤੇ ਜਿਹੜੇ ਮਕਾਨ ਉਸਾਰੇ ਜਾ ਰਹੇ ਆ ਔਰ ਐਫੀਡੇਵਿਟ ਦੇ ਨਾਮ ਤੇ, ਐਫੀਡੇਵਿਟ ਸਿਰਫ ਇੱਕ ਐਫੀਡੇਵਿਟ ਦਿੱਤਾ ਜਾਂਦਾ ਔਰ ਇਹਦੀ ਜਿਹੜੀ ਮਲਕੀਅਤ ਕਿਹਾ ਜਾਂਦਾ ਕਿ ਚੇਂਜ ਹੋ ਗਈ, ਪਰ ਰੈਵਨਿਊ ਰਿਕਾਰਡ ਦੇ ਵਿੱਚ ਅੱਜ ਵੀ ਇਹ ਜ਼ਮੀਨ ਹਰੀਜਨਾ ਸੁਸਾਇਟੀ ਦੇ ਨਾਮ ਤੇ ਬੋਲਦੀ ਹੈਗੀ ਔਰ ਉਹਦੇ ਉੱਪਰ ਜਿਹੜਾ ਸਟੇ ਲੱਗਾ ਹੋਇਆ। ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਇਹ ਤੁਹਾਡਾ ਮਕਾਨ ਹੈ ਜੀ?
ਹਾਂਜੀ।
ਇਹ ਕਦੋਂ ਦਾ ਲਿਆ ਹੋਇਆ ਤੁਸੀਂ?
ਮੈਨੂੰ ਹੋ ਗਏ ਘੱਟ ਤੇ ਘੱਟ ਤਿੰਨ ਚਾਰ ਸਾਲ ਜੀ, ਤਿੰਨ ਕੁ ਸਾਲ ਹੋ ਗਏ।
ਕਿਹਦੇ ਕੋਲ ਲਿਆ ਸੀ?
ਇਹ ਚੰਡੀਗੜ੍ਹ ਦਾ ਕੋਈ ਬੰਦਾ।
ਅੱਛਾ, ਕੀ ਰੇਟ ਲਿਆ ਸੀ ਆਪਾਂ ਤੋਂ?
ਜਦ ਤੋਂ ਇਹ ਸਾਢੇ ਕੁ ਦਸ ਹਜ਼ਾਰ ਲਿਆ ਸੀ।
ਸਾਢੇ ਦਸ ਹਜ਼ਾਰ ਗਜ। ਇਹ ਇੱਥੇ ਤੁਹਾਡੇ ਕਿੰਨੇ ਦਵਾਇਆ ਕਿੰਨੇ ਸੀ ਤੁਹਾਨੂੰ?
ਇਹ ਸੁਭਾਸ਼ ਹੈ ਕੋਈ, ਸੁਭਾਸ਼ ਚੱਕੀ ਵਾਲਾ।
ਅੱਛਾ, ਰਜਿਸਟਰੀ ਹੋਈ ਇਹਦੀ?
ਨਹੀਂ, ਰਜਿਸਟਰੀ ਤਾਂ ਨਹੀਂ ਇਹਦੀ, ਉਹ ਹੈ ਐਫੀਡੈਵਿਟ ਬਣਿਆ ਹੋਇਆ।
ਐਫੀਡੇਵਿਟ ਦਿੱਤਾ। ਇਹ ਸੌਰਵ ਨੇ ਦਿੱਤਾ ਸੀ ਕਿ ਪਰਮਜੀਤ ਨੇ ਕੋਈ ਹੋਰ ਦਿੱਤਾ?
ਮੈਂ ਭੁੱਲ ਗਿਆ ਸਰ ਜੀ ਨਾਮ ਤੋਂ।
ਅੱਛਾ ਅੱਛਾ, ਹੈਗਾ ਐਫੀਡੇਵਿਟ ਹੈਗਾ ਆਪਣੇ ਕੋਲ?
ਇਸ ਟਾਈਮ ਤਾਂ ਨਹੀਂ ਪਿੰਡ ਪਿਆ ਜੀ।
ਅੱਛਾ, ਹਾਂਜੀ।
ਸੁਭਾਸ਼ ਚੰਦਰ ਜੀ।
ਅੱਛਾ, ਕਿਹੜੇ ਪਿੰਡ ਦੇ ਵਸਨੀਕ ਹੋ ਤੁਸੀਂ?
ਇਹੀ ਪਿੰਡ ਹੈ ਜੀ ਆਪਣਾ।
ਅੱਛਾ, ਕਿੰਨੇ ਕੁ ਪਲਾਟ ਵੇਚੇ ਉੱਥੇ ਤੁਸੀਂ ਹੁਣ ਤੱਕ?
ਮੈਂ ਤਿੰਨ ਚਾਰ ਪਲਾਟ ਵੇਚੇ ਜੀ।
ਕੀ ਰੇਟ ਵਿਕੇ ਆ?
ਕੋਈ ਉਸ ਤਾਂ ਸ਼ੁਰੂ ਸ਼ੁਰੂ ਵੇਚਿਆ ਸੀਗਾ ਛੇ ਲੱਖ ਦਾ, ਕੋਈ ਸਵਾ ਛੇ ਲੱਖ ਦਾ।
ਅੱਛਾ, ਤੇ ਇਹ ਰਜਿਸਟਰੀ ਨਹੀਂ ਹੁੰਦੀ, ਫਿਰ ਤੁਸੀਂ ਕੀ ਦਿੰਦੇ ਹੋ ਪਏ ਖਰੀਦਣ ਵਾਲੇ ਨੂੰ?
ਉਹ ਤਾਂ ਫੁੱਲ ਨੇ ਪਹਿਲਾਂ ਤਾਂ ਰੈਡ ਲਾਈਨ ਦਾ ਬਣਦਾ, ਇੱਦਾਂ ਹੀ ਬਣਦੇ ਨੇ ਸਾਰੇ।
ਅੱਛਾ, ਉਹ ਰੈੱਡ ਲਾਈਟ ਦੇ ਲਾਈਨ ਦੇ ਅੰਦਰ ਤਾਂ ਨਹੀਂ, ਬਾਹਰ ਆਓ ਤੇ ਫਿਰ ਰਜਿਸਟਰੀ ਨਹੀਂ ਹੋਊਗੀ ਤਾਂ ਉਹਨਾਂ ਨੂੰ ਅਹ, ਜਿੱਦਾਂ ਨਕਸ਼ੇ ਵੀ ਪਾਸ ਨਹੀਂ ਹੁੰਦੇ ਫਿਰ।
ਨਾ ਰੈਡ ਪਤਾ ਨਹੀਂ ਜੀ, ਹੁਣ ਸਾਨੂੰ ਤਾਂ ਪਤਾ ਨਹੀਂ, ਤਾਂ ਚਾਰ ਪੰਜ ਸਾਲ ਪਹਿਲਾਂ ਵੇਚਿਆ ਸੀ, ਕਿਹੜਾ ਅੱਜ ਵੇਚਿਆ।
ਤੇ ਹੁਣ ਵੀ ਤਾਂ ਵੇਚਦੇ ਪਏ ਲੋਕ।
ਨਹੀਂ, ਹੁਣ ਤਾਂ ਕੋਈ ਨਹੀਂ ਵੇਚ ਰਿਹਾ, ਵੇਚ ਕੇ ਪਲਾਟ ਹੀ ਨਹੀਂ ਪਹਿਲਾਂ ਵੇਚਤੇ, ਕੋਈ ਗੱਲ ਵੇਚ ਉਹਨਾਂ ਜਿਹੜੇ ਵੇਚੇ ਉਹਨਾਂ ਤਾਂ ਬਰੇ ਨੂੰ ਮੈਨੂੰ ਢਾਈ ਸਾਲ ਹੋ ਗਏ ਜੀ।
ਅੱਛਾ, ਤੇ ਪਰਸੋਂ ਤੁਹਾਡੇ ਨਾਲ ਵੇ- ਹੈ ਕਿਹਦੀ ਜਗ੍ਹਾ, ਕੌਣ ਰਜਿਸਟਰੀ, ਕੌਣ ਐਫੀਡੇਵਿਟ ਕੌਣ ਦਿੰਦਾ ਇਹਦੇ?
ਪਰਮਜੀਤ ਕੁਮਾਰ ਦਿੰਦਾ ਜੀ, ਚੰਡੀਗੜ੍ਹ ਦਾ ਸੀਗਾ, ਉਹ ਡੈਥ ਹੋ ਗਈ ਉਹਦੀ।
ਪਰਮਜੀਤ ਕੌਣ ਹੈਗਾ? ਅੱਛਾ, ਹੁਣ ਉਹਦਾ ਮੁੰਡਾ ਦਿੰਦਾ?
ਮੁੰਡਾ ਤਾਂ ਵਿੱਚ ਉਹ ਤਾਂ ਵੇਚਦੇ ਉਸੀ ਨੇ ਵੇਚੇ ਸਾਰੇ ਪਲਾਟ, ਰੈੱਡ ਲਾਈਨ ਦਾ ਪਿਆ ਸਾਡੇ ਕੋਲ ਇੱਕ ਪਲਾਟ ਬਸ।
ਅੱਛਾ, ਜਿਹੜੇ ਪਰਮਜੀਤ ਦਿੰਦਾ ਸੀ ਸਟਾਮ ਤੇ ਉਹ ਉਹ- ਉਹਦੇ ਨਾਮ ਤੇ ਜ਼ਮੀਨ ਬੋਲਦੀ ਸੀ ਪਰਮਜੀਤ ਦੇ?
ਹਾਂਜੀ ਹਾਂਜੀ, ਗਰਦੌਰੀ ਬੋਲਦੀ ਜੀ ਉੱਤੇ ਹੁੰਦੀ ਚਾਲੀ ਸਾਲ ਦੀ ਗਰਦੌਰੀ ਸੀ।
ਗਰਦੌਰੀ ਬੋਲਦੀ ਤੇ ਚਾਰ ਦੱਸਿਆ ਸੀ।
ਨਹੀਂ, ਉਹ ਤਾਂ ਪਰਮਜੀਤ ਵੇਚ ਗਿਆ, ਪਰਮਜੀਤ ਦੇ ਸੀਗੇ ਉਹ, ਪਰਮਜੀਤ ਨੇ ਲੈਣਾ
चार दस।
ਤੁਸੀਂ ਕਹਿੰਦੇ ਸੌਰਵ ਨਾਲ ਐਗਰੀਮੈਂਟ ਕਰਾ ਦਾਂਗੇ ਆਪਾਂ।
ਨਹੀਂ ਐਗਰੀਮੈਂਟ ਨਹੀਂ ਹੁਣ ਉਹ ਤਾਂ ਮੈਂ ਹੁਣ ਪੁੱਛਿਆ ਸੀਗਾ ਉਹਨੂੰ, ਕਹਿੰਦਾ ਸੀ ਤਾਂ ਉਹਨੇ ਵੇਚੇ ਹੋਏ ਸਾਰੇ, ਪਤਾ ਨਹੀਂ ਕਿਸੇ ਨੂੰ ਵੇਚੇ ਹੋਏ, ਢਾਈ ਸਾਲ ਦੇ ਮਰੇ ਨੂੰ ਹੋ ਗਏ ਉਹਨੂੰ ਜੀ।
जिस बंदे की डेथ हो गई उसके नाम पे आप लोग एफिडेविट बना रहे हो, आप
ਅਸੀਂ ਨਹੀਂ ਬਈ, ਅਸੀਂ ਨਹੀਂ ਬਣਾਉਂਦੇ ਜੀ ਐਫੀਡੇਵਿਟ ਦਾ ਨਾਮ ਦਾ, ਵਾਹੀ ਕੋਈ ਪਾਈ ਵੀ ਆ ਸਾਡੇ ਤਾਂ ਬਸ, ਹੋਰ ਤਾਂ ਕੋਈ ਚੱਕਰ ਨਹੀਂ ਹੈ ਸਾਡੇ ਤਾਂ। ਜਿਸ ਜਿਹੜਾ ਡੀਲਰ ਗਵਾਹ ਪਾ ਦਿੰਦਾ।
बेचे तो
ਕਾਨੂੰਨ ਦੇ ਅਨੁਸਾਰ ਤੁਸੀਂ ਇਹ ਪਲਾਟ ਵੇਚ ਸਕਦੇ ਹੋ?
ਪਤਾ ਨਹੀਂ, ਸੱਤ ਚਾਰ ਸਾਲ ਪਹਿਲਾਂ ਵਿਕੇ ਹੋਏ ਜੀ, ਸਾਨੂੰ ਕਿਆ ਸਾਰੀ ਇੱਥੇ ਪੰਜ ਵਾਰ ਬੈਠਿਆ ਜੀ ਉੱਥੇ, ਹੋਰ ਦੱਸੋ।
कौन कौन बेच रहा है?
ਸਾਰੇ ਵੇਚ ਰਹੇ ਪਿੰਡ ਦੇ ਜੀ।
ਕੌਣ ਕੌਣ ਹੈਗਾ?
कौन कौन, नाम क्या क्या है?
ਰਾਧੇ ਸ਼ਾਮ ਹੋ ਗਿਆ, ਮੰਗ- ਮੰਗੂ ਹੋ ਗਿਆ, ਚੇਅਰਮੈਨ ਜਿਹੜਾ ਪੈਸੇ ਦਾ, ਉਹਨੇ ਵੇਚੇ, ਜਮੇਰ ਸਿੰਘ ਵੇਚ ਰਿਹਾ ਆਪਣੇ, ਸਾਰੇ ਵੇਚ ਰਹੇ ਸਰ।
अजमेर सिंह कौन है?
ਅਜਮੇਰ ਸਿੰਘ ਪਰਾਂ ਰਹਿੰਦਾ, ਗਾਰਡ ਹੈ, ਫੋਰ ਸਟਾਰ ਰਿਟਾਇਰ ਹੋਇਆ ਵਾ। ਅਸੀਂ ਤਾਂ ਜੀ
हरिजन की जमीन है, आप लोग कैसे बेच रहे हो?
ਉਹ ਗਰਦੌਰੀ ਸੀਗਾ, ਉਹਦੇ ਬੰਦੇ ਨਾਮ ਕਬਜ਼ਾ ਸੀਗਾ ਉਹਦਾ ਜੀ।
ਚਲੋ ਠੀਕ ਹੈ।
ਹਾਂ, ਚਾਲੀ ਸਾਲ।
ਕੀ ਹੈ ਜੀ?
ਰਮੇਸ਼ ਸਿੰਘ ਹੈ ਜੀ।
ਇਸੇ ਪਿੰਡ ਦੇ ਵਸਨੀਕ ਹੋ ਤੁਸੀਂ?
ਹਾਂਜੀ ਹਾਂਜੀ।
ਇਹ ਜਿਹੜੇ ਜ਼ਮੀਨ ਆ ਹਰੀਜਨਾਂ ਦੀ ਕੋਈ ਸਤਾਰਾਂ ਕੁ ਏਕੜ, ਇਹਦੇ ਉੱਤੇ ਕੌਣ ਵੇਚ ਰਿਹਾ, ਕੌਣ ਵੇਚ ਵੱਟ ਕਰ ਰਿਹਾ ਜੀ?
ਹਾਂਜੀ। ਉਹਦਾ ਡੀਲਰ ਹੀ ਬਕਵਾਈ ਜਾਂਦਾ ਹੈ ਡੀਲਰ।
ਅੱਛਾ ਜੀ।
ਹਾਂਜੀ।
ਇਹ ਪ- ਇਹਨਾਂ ਨੂੰ ਪਤਾ ਕਿ ਇਹਦੇ ਉੱਤੇ ਸਟੇਅ ਲੱਗੀ, ਨਹੀਂ ਵੇਚੀ ਜਾ ਸਕਦੀ?
ਸਾਰਿਆਂ ਨੂੰ ਪਤਾ ਹੀ ਹੈ, ਤਾਂ ਤਕਰੀਬਨ ਫਿਰ ਵੀ ਵਿਕੀ ਜਾਂਦੀ ਹੈ।
ਅੱਛਾ ਜੀ।
ਹੂੰ।
ਤੇ ਅ, ਕੋਈ ਪਤਾ ਹੈ ਕੌਣ ਕੌਣ ਵੇਚ ਰਿਹਾ? ਤੁਹਾਨੂੰ ਨਾਮ ਪਤਾ ਕਿਸੇ ਦੇ?
ਨਹੀਂ, ਨਾਂ ਤਾਂ ਨਹੀਂ ਹੈ ਵੈਸੇ ਤਕਰੀਬਨ ਪਤਾ।
ਲੈਣਾ ਨਹੀਂ ਚਾਹ ਰਹੇ ਤੁਸੀਂ ਇੱਥੇ?
ਹਾਂਜੀ ਹਾਂਜੀ।
ਅੱਛਾ, ਇਹ ਕਿੰਨੇ ਕੁ ਪਲਾਟ ਵਿਕ ਚੁੱਕੇ ਹੈਗੇ?
ਇਹ ਤਾਂ ਤਕਰੀਬਨ ਸਾਰੀ ਹੀ ਵਿਕ ਚੁੱਕੀ ਆ, ਥੋੜ੍ਹੇ ਬਹੁਤੀ ਹੀ ਰਹੀ ਆ ਇਹਦੇ ਚੋਂ, ਬਾਕੀ ਅ, ਕੁਝ ਕਰਾਂਗੇ ਪੂਰੀ ਪੂਰੀ ਪਈ ਆ ਜੇ।
ਅੱਛਾ ਅੱਛਾ।
ਹਾਂਜੀ।
ਤੇ ਇਹ ਜਿਹੜੇ ਜਿਹੜਾ ਨਾਮ ਤੇ ਅਲਾਟ ਸੀ, ਗਿਆਰਾਂ ਮੈਂਬਰੀ ਸੀ, ਉਹ ਸਾਰੇ ਜਿਉਂਦੇ ਆ ਕਿ?
ਇਹ ਸਾਰੇ ਮਤਲਬ ਮਰ ਚੁੱਕੇ ਆ ਉਹਦਾ।
ਸਾਰੇ ਮਰ ਚੁੱਕੇ ਆ।
ਹਾਂ, ਅੱਗੇ ਉਹਦੇ ਵਾਰਸ ਵਿੱਚ ਜਾਂਦੇ ਆ।
ਤੇ ਇਹ ਜਿੱਦਾਂ ਹੁਣ ਐਫੀਡੇਵਿਟਾਂ ਦੇ ਵਿੱਚ ਹੀ ਜਾ ਰਿਹਾ, ਜਿਹੜਾ ਸਾਨੂੰ ਪਤਾ ਲੱਗਾ ਰਜਿਸਟਰੀਆਂ ਤੇ ਹੋ ਨਹੀਂ ਰਹੀਆਂ, ਤੇ ਇਹਨਾਂ ਦਾ ਕਿੱਦਾਂ ਕੱਲ ਨੂੰ ਕੋਈ ਬਾਈ ਚਾਂਸ ਰੌਲਾ ਪੈਂਦਾ ਤੇ ਜਿਹੜੇ ਖਰੀਦਣ ਵਾਲੇ ਉਹ ਤੇ ਫਸ ਜਾਣਗੇ ਫਿਰ?
ਬਿਲਕੁਲ ਜੀ। ਉਹਨਾਂ ਨੂੰ ਤਾਂ
ਕਿੰਨੇ ਕੁ ਰੇਟ 'ਚ ਵਿਕ ਰਿਹਾ, ਆਈਡੀਆ ਹੋਏ ਤੁਹਾਨੂੰ ਕਿੰਨੇ ਕੁ ਰੇਟ 'ਚ ਵੇਚ?
ਇਹ ਹੁਣ ਗਿਆਰਾਂ ਬਾਰਾਂ ਹਜ਼ਾਰ ਰੁਪਏ ਗਜ ਦੇ ਹਿਸਾਬ ਨਾਲ ਵਿਕੀ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਉੱਥੇ ਕੋਈ ਨਗਰ ਕੌਂਸਲ ਵੱਲੋਂ ਵਾਟਰ ਸਪਲਾਈ ਜਾਂ ਕੋਈ ਸੀਵਰੇਜ ਵਗੈਰਾ ਪਾਇਆ ਗਿਆ?
ਸੀਵਰੇਜ ਤਾਂ ਦੂਜੀ ਪਾਈਪਾਂ ਹੀ ਪਈਆਂ ਨਾਲੀਆਂ ਦੀਆਂ ਅਤੇ ਬਾਕੀ ਪਾਣੀ ਵਾਲੀਆਂ ਪਾਈਪਾਂ ਪਈਆਂ ਅਤੇ ਬਿਜਲੀ ਬੋਰਡ ਵੀ ਇਹਨਾਂ ਨੂੰ ਉਹ ਆਪਣਾ ਮੀਟਰ ਅਲਾਓ ਕੀਤੀ ਕਰੀ ਜਾਂਦਾ ਆ।
ਅੱਛਾ ਅੱਛਾ ਜੀ। ਅੱਛਾ ਜੀ। ਤੇ ਇਹ ਜਿਹੜੀ ਜ਼ਮੀਨ ਹੈਗੀ ਹੈ, ਐਜ ਪਰ ਲਾਅ ਇਹਦੇ ਨਕਸ਼ਾ ਨੁਕਸ਼ਾ ਤੇ ਪਾਸ ਨਹੀਂ ਹੋ ਸਕਦਾ ਕੋਈ ਵੀ?
ਨਕਸ਼ਾ ਕੋਈ ਪਾਸ ਨਹੀਂ ਹੁੰਦਾ ਹੈਗਾ।
ਬਿਨਾਂ ਨਕਸ਼ੇ ਤੇ ਬਣਾਈ ਜਾ ਰਹੇ ਹੋ?
ਹਾਂਜੀ ਹਾਂਜੀ।
ਨਿਰਮੈਲ ਸਿੰਘ ਜੀ, ਕੀ ਮੈਟਰ ਕੀ ਹੈਗਾ ਸਾਰਾ
ਸਤਿ ਸ਼੍ਰੀ ਅਕਾਲ ਜੀ। ਮੈਟਰ ਤੇ ਅ, ਤਕਰੀਬਨ ਬਹੁਤ ਦੇਰ ਤੋਂ ਮੈਂ ਜਾਣਦਾ ਇਸ ਜ਼ਮੀਨ ਨੂੰ। ਅ, ਲਗਭਗ ਪੂਰੇ ਪੰਜਾਬ ਵਿੱਚ ਇਹ ਜਿਹੜੀ ਅਲਾਟਮੈਂਟ ਹੋਈ ਹੈਗੀ ਐਸਸੀ ਸਮਾਜ ਨੂੰ, ਤੇ ਉਹ ਅ, ਇੱਥੇ ਇਸ ਪਿੰਡ ਵਿੱਚ ਗਿਆਰਾਂ ਮੈਂਬਰੀ ਸੁਸਾਇਟੀ ਹੈ, ਜਿਹੜੀ ਸੁਸਾਇਟੀ ਦੇ ਮੈਂਬਰ ਅੱਜ ਇੱਕ ਵੀ ਨਹੀਂ ਹੈਗਾ। ਅ, ਜਿਹੜੇ ਵਿਰਾਸਤੀ ਆ ਉਹਨਾਂ ਦੇ ਅੱਗੇ ਪੁੱਤ ਪੋਤਰੇ ਤੇ ਹੋਰ ਅੱਗੇ ਵੀ ਹੈਗੇ ਆ, ਤਾਂ ਉਹਨਾਂ ਨੇ ਐਂ ਲਾ ਲਓ ਵੀ ਆ ਤੰਗੀ 'ਚ ਜਾਂ ਕਿੱਦਾਂ ਉਹ ਜ਼ਮੀਨ ਜਿਹੜੀ ਅ, ਪਲਾਟਾਂ ਦੇ ਰੂਪ ਵਿੱਚ ਸੇਲ ਕੀਤੀ ਹੈਗੀ। ਹਾਲਾਂਕਿ ਇਹ ਹੈ ਵੀ ਕਾਸ਼ਤ ਇਹ ਕਰ ਸਕਦੇ, ਕਾਸ਼ਤ ਕਰਕੇ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਦੇ ਹੈਗੇ। ਇਸ ਜ਼ਮੀਨ ਤੇ ਪਹਿਲਾਂ ਹੀ ਇਹ ਐਕਟ ਲੱਗਿਆ ਹੋਇਆ ਹੈਗਾ, ਇਹਨਾਂ ਲੋਕਾਂ ਨੂੰ ਹਲੇ ਸਮਝ ਨਹੀਂ ਹੈਗੀ। ਸੋ ਅ, ਵੇਚ ਨਹੀਂ ਸਕਦੇ, ਤਾਂ ਪਾਵਰ ਆਫ ਅਟਾਰਨੀ ਤੇ ਹੀ ਇਹਨਾਂ ਨੇ ਜਾਣੀ ਵੇਚੀ ਹੈਗੀ, ਪੈਸੇ ਲੈ ਲਏ ਤੇ ਕਬਜ਼ਾ ਦੇ ਦਿੱਤਾ, ਮਕਾਨ ਬਣ ਗਿਆ, ਇੱਦਾਂ ਹੋਇਆ।
ਇਹ ਐਜ ਪਰ ਲਾਅ ਇਹਨੂੰ ਵੇਚ ਸਕਦੇ ਅੱਗੇ?
ਹਾਂਜੀ
ਜਿਹਦੇ ਜਿੱਥੇ ਤੱਕ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ ਸੁਸਾਇਟੀ ਦੀ ਜ਼ਮੀਨ ਸੀ, ਹਰੀਜਨਾ ਸੁਸਾਇਟੀ ਜ਼ਮੀਨ, ਇਹ ਐਗਰੀਕਲਚਰ ਪਰਪਸ ਵਾਸਤੇ ਸੀਗੀ।
ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹ ਹੁਣ ਉੱਥੇ ਕਲੋਨੀ ਕੱਟ ਰਹੀ ਆ। ਕਲੋਨੀ ਤੇ ਵੈਸੇ ਵੀ ਜਿਹੜੀ ਸਰਕਾਰ ਨੇ ਮਨਾ ਕੀਤੀ ਨਜਾਇਜ਼ ਕਲੋਨੀ ਕੱਟਣੀ ਹੈ, ਤੇ ਫਿਰ ਵੀ ਗਲਤ ਜ਼ਮੀਨ ਉਹਨਾਂ ਦੇ ਨਾਮ ਤੇ ਨਹੀਂ, ਕੁਛ ਨਹੀਂ ਹੈ।
ਹਾਂ ਬਿਲਕੁਲ, ਅ, ਹੈ ਤੇ ਗਲਤੀ ਹੈ ਜੀ ਇਹ। ਅ, ਕੁਛ ਪਹਿਲਾਂ ਅਕਾਲੀ ਸਰਕਾਰ ਦੇ ਟਾਈਮ ਵਿੱਚ ਇੱਕ ਗਲੀ ਵੀ ਬਣਾਈ ਗਈ ਤੇ ਬਾਅਦ ਵਿੱਚ ਇੱਦਾਂ ਵੀ ਪਾਣੀ ਦੀ ਦਿੱਕਤ ਆਈ, ਥੋੜ੍ਹਾ ਕੋਈ ਸਾਢੇ ਕੁ ਤਿੰਨ ਸੌ ਫੁੱਟ ਲੰਬਾ ਅ, ਪੀਣ ਵਾਲੇ ਪਾਣੀ ਦਾ ਪੈਪ ਮੈਂ ਹੀ ਪਵਾਇਆ ਉੱਥੇ।
ਅ, ਇਸ ਕਰਕੇ ਉਹ ਪਾਣੀ ਦੀ ਤੰਗੀ ਸੀਗੀ, ਲੇਕਿਨ ਇਹ ਕੰਮ ਕਰ ਨਹੀਂ ਹੋ ਨਹੀਂ ਸਕਦਾ ਕਿਉਂਕਿ ਇਹ ਉਸ ਸਿਸਟਮ ਵਿੱਚ ਆਈ ਆਈ ਨਹੀਂ ਰਹੇ ਆ।
ਜਿਹੜੇ ਡੀਲਰ ਉੱਥੇ ਵੇਚ ਰਹੇ ਹੈਗੇ ਆ ਜਾਂ ਖਰੀਦ ਫਰੋਖਤ ਕਰ ਰਹੇ ਸਟਾਮਾਂ ਦੇ ਉੱਪਰ, ਉਹਨਾਂ ਦਾ ਕਹਿਣਾ ਕਿ ਇੱਥੇ ਨਗਰ ਕੌਂਸਲ ਵੱਲੋਂ ਨੰਬਰ ਲਗਾ ਦਿੱਤੇ ਗਏ ਆ, ਇੱਥੇ ਸੀਵਰੇਜ ਜਲਦ ਪੈ ਜਾਏਗੀ, ਜਲਦ ਇੱਥੇ ਬ- ਗਲੀਆਂ ਬਣ ਜਾਣ। ਕੀ ਇਦਾਂ ਦਾ ਹੈ ਕੋਈ ਪ੍ਰੋਸੈਸ ਤੁਹਾਡਾ ਜੀ?
ਅ, ਲੇਕਿਨ ਇਹ ਅ, ਇਸ ਤਰ੍ਹਾਂ ਹੈਗਾ ਵੀ ਨੰਬਰ ਤਾਂ ਲੱਗੇ ਹੈਗੇ ਇਹਨਾਂ ਤੇ, ਤਾਂ ਪਰ ਹਲੇ ਇਹ ਅ, ਜਿਹੜੀ ਜ਼ਮੀਨ ਹੈਗੀ ਅ, ਇਹ ਐਸੀ ਅ, ਲੋਕਾਂ ਨੂੰ ਅਲਾਟਮੈਂਟ ਹੋਈ ਹੈ, ਨਜ਼ੂਲ ਜ਼ਮੀਨ ਹੈਗੀ ਇਹ, ਤਾਂ ਇਸ ਤੇ ਐਸਾ ਕੁਛ ਬਣ ਬਣ ਨਹੀਂ ਸਕਦਾ। ਇਹ ਸ- ਸਾਨੂੰ ਵੀ ਸਮਝਿਆ ਵੀ ਬਣ ਨਹੀਂ ਸਕਦਾ, ਸਾਨੂੰ ਪਤਾ ਹੈਗਾ। ਤਾਂ ਹੁਣ ਇਹ ਲੋਕ ਕਿੱਦਾਂ ਇਹਨਾਂ ਨੇ ਵੇਚੀ, ਕਿੱਦਾਂ ਨਹੀਂ ਵੇਚੀ, ਇਸ ਬਾਰੇ ਵੀ ਯਾਨੀ ਬਹੁਤਾ ਗਿਆਨ ਨਹੀਂ ਹੈਗਾ। ਇੰਨਾ ਕੁ ਹੈ ਵੀ ਇਹ ਕਾਸ਼ਤ ਕਰ ਸਕਦੇ ਹੈਗੇ, ਲੇਕਿਨ ਇਹਨੂੰ ਸੇਲ ਪਰਚੇਸ ਨਹੀਂ ਕਰ ਸਕਦੇ।
ਸਰ, ਇੱਕ ਪਿੰਡ ਛੱਤ ਵਿੱਚ ਜਿਹੜੀ ਹੈਗੀ ਗਿਆਰਾਂ ਸਤਾਰਾਂ ਏਕੜ ਜ਼ਮੀਨ ਹੈਗੀ ਹਰੀਜਨ ਸੁਸਾਇਟੀ ਦੇ ਨਾਮ ਤੇ, ਉੱਤੇ ਗੈਰ ਕਾਨੂੰਨੀ ਤਰੀਕੇ ਨਾਲ ਕਲੋਨੀ ਕੱਟੀ ਜਾ ਰਹੀ ਹੈ ਔਰ ਅ, ਕੋਈ ਰਜਿਸਟਰੀ ਨਹੀਂ, ਕੋਈ ਕੁਛ ਨਹੀਂ ਹੋ ਰਿਹਾ ਜੀ, ਉੱਥੇ ਕੋਈ ਕਾਰਵਾਈ ਨਹੀਂ ਹੋ ਰਹੀ ਹੈ।
ਔਰ ਜਿਹੜੀ ਤੁਸੀਂ ਜਗ੍ਹਾ ਦੀ ਗੱਲ ਕਰ ਰਹੇ ਹੋ ਹੈਗੇ, ਇਹ ਛੱਤ ਪਿੰਡ ਦੀ ਜਿਹੜੀ ਹੈ ਇੰਟਰਨਲ ਦੇ ਦਾ ਏਰੀਆ ਹੈਗਾ, ਉੱਥੇ ਕੁਛ ਜਿਹੜੀ ਜਗ੍ਹਾ ਹੈ ਉਹ ਐਸਸੀਜ਼ ਨੂੰ ਅਲੋਟ ਹੋਈ ਹੋਈ ਹੈ ਸੁਸਾਇਟੀਜ਼ ਦੇ ਵਿੱਚ। ਉਹਦਾ ਪੂਰਾ ਰਿਕਾਰਡ ਅਸੀਂ ਹੁਣ ਤੁਹਾਡੇ ਇਸ ਤੋਂ ਬਾਅਦ ਅਸੀਂ ਕਢਵਾ ਰਹੇ ਹੈਗੇ ਹਾਂ ਵੀ ਉਹ ਅੱਗੇ ਦੀ ਅੱਗੇ ਕਿਵੇਂ ਵੇਚੀ ਜਾ ਰਹੀ ਹੈ, ਕਿਉਂਕਿ ਉਹ ਸੁਸਾਇਟੀ ਦੇ ਐਸਸੀ ਨੂੰ ਅਲੋਟ ਹੋਈ ਹੋਈ ਸੀ ਤੇ ਅੱਗੇ ਕਿਸ ਬੇਸ ਤੇ ਉਹਦੀ ਰਜਿਸਟਰੀ ਕਰਾਈ ਜਾ ਰਹੀ ਹੈ, ਇਹ ਮੈਂ ਰਿਕਾਰਡ ਕਢਵਾ ਰਿਹਾ ਹੈਗਾ ਜੀ ਤੇ ਜਲਦੀ ਹੀ ਇਹਦੇ 'ਤੇ ਤੁਹਾਨੂੰ ਅਗਲੀ ਤੁਹਾਨੂੰ
ਸਰ, ਉਹ ਜਿਹੜੇ ਸੀਗੇ ਐਗਰੀਕਲਚਰ ਪਰਪਸ ਵਾਸਤੇ ਦਿੱਤੀ ਗਈ, ਕੀ ਉੱਥੇ ਕਲੋਨੀ ਕੱਟੀ ਜਾ ਸਕਦੀ ਕੁਛ?
ਉਹ ਵੀ ਉਹ ਵੀ ਦੇਖੋ ਦੇਖੋ ਜੇ ਮਤਲਬ ਪਹਿਲੀ ਗੱਲ ਤਾਂ ਮਾਲਕੀ ਦੀ ਗੱਲ ਆਣੀ ਹੈ ਨਾ ਜੀ, ਮਾਲਕੀ ਕਿਹਦੀ ਸੀ, ਮਾਲਕੀ ਤੋਂ ਬਾਅਦ ਹੀ ਅਗਲੀ ਗੱਲ ਸ਼ੁਰੂ ਹੋਏਗੀ ਵੀ ਉਹ ਕਿਵੇਂ ਕਲੋਨੀ ਕਲੋਨੀ ਤਾਂ ਵੈਸੇ ਨਹੀਂ ਕੱਟੀ ਜਾ ਸਕਦੀ, ਆਪਣੀ ਪ੍ਰਾਈਵੇਟ ਲੈਂਡ ਤੇ ਨਹੀਂ ਬਿਨਾਂ ਸਾਡੀ ਪ੍ਰਵਾਨਗੀ ਤੋਂ ਕੱਟੀ ਜਾ ਸਕਦੀ, ਤੇ ਸਰਕਾਰੀ ਜਿਹੜੀ ਜਗ੍ਹਾ ਕਿਸੇ ਟਾਈਮ ਅਲੋਟ ਹੋਈ ਆ ਉਹ ਤਾਂ ਦਾ ਮਤਲਬ ਹੀ ਨਹੀਂ ਹੈ।
ਸਰ, ਉੱਥੇ ਵੀ ਜਾਣਕਾਰੀ ਮਿਲੀ ਕਿ ਕੋਈ ਤੁਹਾਡੇ ਨਗਰ ਕੌਂਸਲ ਵੱਲੋਂ ਪਾਈਪਾਂ ਬਣੇ ਪਾਣੀ ਦੀਆਂ ਪਾਈਆਂ ਗਈਆਂ ਕੋਈ।
ਜੋ ਮੈਨੂੰ ਸੁਣਨ ਚ ਆਇਆ ਵੀ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਉੱਥੇ ਵਾਟਰ ਸਪਲਾਈ ਦੀ ਲਾਈਨਾਂ ਪਾਈਆਂ ਗਈਆਂ ਸੀ, ਕਿਉਂਕਿ ਲੋਕਾਂ ਦੀ ਰਿਹਾਇਸ਼ ਆ ਉੱਥੇ ਨਵੀਂ, ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਇੱਕ ਨਵੀਂ ਕਲੋਨੀ ਨਹੀਂ ਹੈ, ਆਲਰੇਡੀ ਵੇਚੇ ਹੋਏ ਗਾਹਾਂ ਦੀ ਗਾਹਾਂ ਸੈੱਲ ਹੋ ਰਹੇ ਹੈਗਾ ਅੱਗੇ ਦੀ ਅੱਗੇ। ਜੋ ਮੇਰੀ ਜਾਣਕਾਰੀ ਹੈ ਵੀ ਸਟਾਂਪ 'ਤੇ ਹੀ ਲਿਖ ਕੇ ਅੱਗੇ ਦੀ ਅੱਗੇ ਐਫੀਡੇਵਿਟ ਦੇ ਕੇ ਉਹਨਾਂ ਨੂੰ ਲੋਕ ਅੱਗੇ ਅੱਗੇ ਟਰਾਂਸਫਰ ਕਰੀ ਜਾ ਰਹੇ ਨੇ। ਉੱਥੇ ਪਾਣੀ ਦੀਆਂ ਪਾਈਪਾਂ ਕੁਛ ਏਰੀਏ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਪਾਈਆਂ ਗਈਆਂ ਨੇ, ਉਹ ਵੀ ਦੇਖ ਲਾਂਗੇ ਵੀ ਉਹ ਕਿਸ ਤਰ੍ਹਾਂ ਹੈ, ਉਹਦਾ ਕੀ ਉਹ ਹੈ, ਉਹ ਵੀ ਚੈੱਕ ਕਰ।
ਕੋਈ ਸਰਕਾਰੀ ਨੰਬਰ ਨੰਬਰ ਤਾਂ ਨਹੀਂ ਉੱਥੇ ਲੱਗ ਸਕਦਾ ਇੱਦਾਂ ਕਲੋਨੀ ਗੈਰ ਕਾਨੂੰਨੀ ਜਿੱਦਾਂ ਕੱਟੀ ਗਈ ਕੋਈ ਕਮੇਟੀ ਵੱਲੋਂ?
ਸਰਕਾਰੀ ਨੰਬਰ ਕਿਵੇਂ ਜੀ?
ਕ- ਕਹਿੰਦੇ ਨਾ ਕਮੇਟੀ ਵੱਲੋਂ ਨੰਬਰ ਲਾਏ ਗਏ ਉੱਥੇ ਬਕਾਇਦਾ ਦਫ ਘਰਾਂ ਦੇ ਨੰਬਰ ਲਾ ਦਿੱਤੇ ਆ।
ਨਹੀਂ ਦੇਖੋ, ਜੇ ਅਲਾਟ ਕੀਤੀ ਹੈ, ਦੇਖੋ ਦੋ ਤਰ੍ਹਾਂ ਦੀ ਗੱਲ ਹੈ, ਮੈਂ ਤਾਂ ਹੀ ਕਹਿੰਦਾ ਵੀ ਮੈਂ ਰਿਕਾਰਡ ਪੂਰਾ ਦੇਖ ਕੇ ਹੀ ਤੁਹਾਨੂੰ ਐਗਜ਼ੈਕਟ ਦੱਸ ਪਾਊਂਗਾ। ਕਈ ਵਾਰ ਕੀ ਸੀ, ਜਦੋਂ ਪੰਚਾਇਤਾਂ ਹੁੰਦੀਆਂ ਨੇ ਉਦੋਂ ਕੁਛ ਜਗ੍ਹਾ ਈਅਰਮਾਰਕ ਕੀਤੀ ਜਾਂਦੀ ਹੈ ਐਸਸੀ ਭਾਈਚਾਰੇ ਵਾਸਤੇ, ਉਹਨਾਂ ਨੂੰ ਉਹ ਉਹਨਾਂ ਦੇ ਘਰ ਪਾਉਣ ਨੂੰ ਵੀ ਅਲੋਟ ਕੀਤੀ ਜਾਂਦੀ ਹੈ, ਉਹਨਾਂ ਨੂੰ ਰੂੜੀਆਂ ਵਾਸਤੇ ਵੀ ਅਲੋਟ ਕੀਤੀ ਜਾਂਦੀ ਹੈ। ਇਹ ਸਾਰਾ ਕੁਝ ਦੇਖਣਾ ਪਏਗਾ ਵੀ ਉਹ ਕਿਸ ਲਈ ਉਦੋਂ ਉਹਨਾਂ ਨੂੰ ਅਲੋਟ ਕੀਤੀ ਗਈ ਸੀ ਤੇ ਉਹਦੇ ਤੇ ਅੱਗੇ ਕੀ ਉਹਨਾਂ ਨੇ ਕੀਤਾ ਹੈਗਾ। ਜੇ ਉਹ ਰੂੜੀਆਂ ਵਾਸਤੇ ਸੀ, ਕੀ ਉੱਥੇ ਕੰਸਟਰਕਸ਼ਨ ਕੀਤੀ ਹੈ, ਜਾਂ ਉਹਨਾਂ ਨੂੰ ਘਰ ਪਾਉਣ ਨੂੰ ਸੀ ਤਾਂ ਕੰਸਟਰਕਸ਼ਨ ਕੀਤੀ ਹੈ, ਫਿਰ ਉਹਦੇ ਮੁਤਾਬਿਕ ਹੀ ਢੁਕਵਾਂ ਹੱਲ ਕੱਢਿਆ ਜਾਊਗਾ।
ਵੇਚੀ ਤਾਂ ਨਹੀਂ ਜਾ ਸਕਦੀ ਅੱਗੇ ਕੋਈ ਵੀ ਜਗ੍ਹਾ ਅਲੋਟ ਹੋਈ?
ਦੇਖੋ, ਕੁਛ ਟਾਈਮ ਵੈਸੇ ਜੇ ਤਾਂ ਰਜਿਸਟਰੀ ਹੋਈ ਹੋਈ ਆ ਉਹਨਾਂ ਨੂੰ, ਫਿਰ ਤਾਂ ਵੇਚੀ ਜਾ ਸਕਦੀ ਹੈ। ਉਹਦੇ 'ਚ ਵੀ ਟਾਈਮ ਕਲੌਜ਼ ਹੁੰਦਾ ਵੀ ਇੰਨੇ ਸਾਲ ਨਹੀਂ ਵੇਚ ਸਕਦੇ। ਜੇ ਅਲਾਟਮੈਂਟ ਦੇ ਵਿੱਚ ਲਿਖਿਆ ਹੋਇਆ ਵੀ ਤੁਸੀਂ ਅੱਗੇ ਨਹੀਂ ਦੇ ਸਕਦੇ, ਫਿਰ ਨਹੀਂ ਵੇਚੀ ਜਾ ਸਕਦੀ।
ਰੈਵਨਿਊ ਰਿਕਾਰਡ ਅਧਿਕਾਰੀਆਂ ਵੱਲੋਂ ਵੀ ਉਹਦੇ ਸਟੇਅ ਲੱਗੀ ਹੋਈ ਕਿ ਨਹੀਂ ਵੇਚਿਆ ਸਕਦਾ।
ਫਿਰ ਤਾਂ ਬਿਲਕੁਲ ਹੀ ਗਲਤ ਗੱਲ ਹੈ। ਫਿਰ ਤਾਂ ਰੈਵਨਿਊ ਅਧਿਕਾਰੀਆਂ ਨੂੰ ਵੇਚਣ ਮਤਲਬ ਅਲਾਉ ਹੀ ਨਹੀਂ ਕਰਨੀ ਚਾਹੀਦੀ ਵੀ ਉਹ ਰਜਿਸਟਰੀਆਂ ਕਿਉਂ ਕਰ ਰਹੇ ਨੇ। ਆਪਾਂ ਉਹਦਾ ਵੀ ਲਿਖ ਦਾਂਗੇ ਉਹਦੇ 'ਚ ਵੀ ਕਿਉਂ ਕੀਤੀਆਂ ਜਾ ਰਹੀਆਂ ਨੇ, ਰੋਕ ਦਾਂਗੇ, ਰੋਕ ਲਾ ਦਾਂਗੇ।
ਠੀਕ ਹੈ ਸਰ।
Thank you.